ਮੌਤ ਹੋ ਗਈ ਮੰਨ ਲਾ ਮੇਰੀ ਹੋ ਗਈ ਮੈਂ ਉੱਥੇ 9 ਮਿੰਟਾਂ 'ਚ ਪਹੁੰਚੂਗਾ ਉੱਥੇ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਹਸਾਕਤਾਂ ਉਹਨਾਂ ਦਾ ਪਹਿਲਾ ਲੱਗਿਆ ਹੁੰਦਾ ਲਖਾਰੀ ਦਾ ਉਹ ਲਖਾਰੀ ਦਾ ਮਾਪ ਡਿਆ ਖੜਾ ਜਿਹੜਾ ਕਿ ਆਪਣਾ ਹਸਾਕਤਾਂ ਲਿਖਦਾ ਉਹਦੀ ਫਿਰ ਉਹ ਪਤਾ ਕੀ ਪੂਰੀ ਤੁਲਨਾ ਜਦੋਂ ਤੁਲਨਾ ਕਰ ਲੈਂਦੇ ਆ ਨਾ ਵਜ਼ਨ ਵੜਾ ਲੈਂਦੇ ਆ ਪਾਪ ਦਾ ਤੇ ਪੁੰਨ ਦਾ ਫਿਰ ਉਹਨੂੰ ਕਹਿੰਦੇ ਵੀ ਆਇਆ ਕਰ ਭਗਤਾ ਤੂੰ ਇੱਕ ਵਾਰੀ ਵਾਪਸ ਜਾ ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਕਰੇ ਉਹ ਪੈਦਾ ਵੀ ਜਾ ਤੇਰੇ ਕਾਰਨਾਮੇ ਜਿਹੜੇ ਕੀਤੇ ਆ ਤੂੰ ਮਗਰ ਵੇਖ ਕੇ ਤੇਰੇ ਮਗਰ ਕੀ ਹੋ ਜਾਂਦਾ ਤੈਨੂੰ ਕੋਈ ਰੋਂਦਾ ਵੀ ਆ ਕੰਜਰ ਜਾ ਕੇ ਤੂੰ ਏ ਧੱਕੇ ਹੀ ਖਾਂਦਾ ਫਿਰਿਆ ਉੱਥੋਂ ਜਦੋਂ ਆਉਂਦਾ ਨਾ ਉਹ ਆਉਂਦਾ ਜਿੱਦਾਂ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ ਮਤਲਬ ਘਰੇ ਨਹੀਂ ਜਾ ਸਕਦਾ ਉਹਦੇ ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਦੇ ਘਰੇ ਜਾਈਂ ਅੰਦਰ ਬਾਹਰ ਵਰਕੇ ਸਾਰਾ ਵੇਖ ਕੇ ਆਈ ਵੀ ਮੇਰਾ ਕੀ ਹਿਸਾਬ ਕੀ ਮੈਂ ਕੀ ਕੁਝ ਕਰਕੇ ਗਿਆ ਤੈਨੂੰ ਪਤਾ ਲੱਗ ਜੂਗਾ ਠੀਕ ਆ ਉਹ ਜਦੋਂ ਆਉਂਦਾ ਉੱਥੇ ਰੋ ਰੋਈ ਕਰ ਲਈ ਜਾਂਦੇ ਹੁੰਦੇ ਆ ਪੈਰੋ ਦੇ ਲੱਗਦੇ ਨਹੀਂ ਉਹ ਵਿਚਾਰਾ ਆ ਕੇ ਬਾਹਰ ਚ ਬਹਿ ਜਾਂਦਾ ਜਦੋਂ ਬਾਹਰ ਚ ਬਹਿ ਜਾਂਦਾ ਫਿਰ ਉਹਦਾ ਭੋਗ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ ਉਹ 7 ਦਿਨਾਂ ਤੇ ਆਪਾਂ ਭੋਗ ਨਾ ਪਾਈਏ ਤਾਂ 7 ਦਿਨ ਉਹ ਬਾਹਰ ਦੇ ਵਿੱਚ ਹੀ ਰਹੂਗਾ ਇੱਕ ਕੋਲੇ ਦੇ ਨਾਲ ਬੈਠਾ ਰਹੂਗਾ ਜਾਂਦਾ ਨਹੀਂ ਉਹ ਜਦੋਂ ਤੁਸੀਂ ਉਹਦਾ ਭੋਗ ਪਾਤਾ ਉਸ ਤੋਂ ਬਾਅਦ ਫਿਰ ਉਹ ਉਹ ਆਉਣਗੇ ਰੱਬ ਦੇ ਬੰਦੇ ਚੱਕ ਲੈਣਗੇ ਉਹਨੂੰ ਜਦੋਂ ਚੱਕਣਗੇ ਫਿਰ ਤੈਨੂੰ ਟੱਪਣਾ ਪਊਗਾ ਬੇਤਰ ਨਦੀ ਇੱਕ ਬਿਹਤਰ ਨਦੀ ਆਉਂਦੀ ਐ ਚਾਹ ਰੱਬ ਵੀ ਕਿਉਂ ਨਾ ਹੋਵੇ ਤੇ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟੱਪੜਾ ਬਹੂਗਾ ਜਿਹੜੀ ਖੁਦ ਪਰਮਾਤਮਾ ਨੇ ਬਣਾਈ ਐ ਉਹਦੇ ਵਿੱਚ ਕੀੜੇ, ਪਤੰਗ, ਲੱਭ, ਲੋਹਾ ਸਭ ਕੁਛ ਉਹਦੇ ਵਿੱਚ ਹੁੰਦਾ ਹ ਹਰੇਕ ਤਰ੍ਹਾਂ ਦਾ ਜਾਨਵਰ ਮਿਲੂਗਾ ਠੀਕ ਆ ਉਹ ਜਦੋਂ ਤੂੰ ਟੱਪੇਗਾ ਨਾ ਜਦੋਂ ਤੂੰ ਜੇ ਮਾਲਾ ਹੁਣ ਤੂੰ ਆਗ ਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਦਾ ਜਾਂ ਟੱਠੇ ਨੂੰ ਪੇੜਾ ਚਾਰਦਾ ਜਾਂ ਕੀੜਿਆਂ ਨੂੰ ਤੂੰ ਮਤਲਬ ਡਾਣੇ ਪਾ ਕੇ ਚੜਕੇ ਉੱਠ ਕੇ ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ ਲਿਆਂਗੇ ਤੈਨੂੰ ਉਹ ਵਿੱਚੋਂ ਦੀ ਸੇਲੇ ਮਾਰ ਮਾਰ ਕੇ ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੇ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ ਉਹ ਤੈਨੂੰ ਉੱਥੋਂ ਬਚਾਉਣਗੇ ਉਹ ਦੂਜੇ ਜਿਹੜੇ ਖਾਣਗੇ ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ ਸਾਡਾ ਪੁੰਨ ਕੀਤਾ ਹੈ ਸਾਡਾ ਢਿੱਡ ਭਰਿਆ ਹੈ ਨਾ ਲੰਗਾ ਫੇਰ ਵੀ ਤੈਨੂੰ ਪਿੱਛਾ ਤੁਰ ਕਰਕੇ ਨਾ ਇਨ ਘਾ ਵਾ ਕਿ ਤੈਨੂੰ ਗਾਂ ਲੈ ਕੇ ਜਾ ਉਹ ਫੇਰ ਤਨ ਲਈ ਦੇ ਕੋਈ ਤੀਨੀ ਘੜ ਕਉ ਮੋਤਾ ਕੱਢ ਕੇ ਲਿਜੋ ਕਉ ਮੋਤਾ ਤੇਰੇ ਕੋਲ ਆਊਗੀ ਜੇ ਤੂੰ ਪਾਪੀ ਐ ਚਾਹੇ ਤਰਮੀਂ ਤੈਨੂੰ ਕਿਰਾਂ ਨੇ ਬੇਤ ਨਦੀ ਕੋ ਪਾਰ ਕੱਢ ਦੇਣਾ ਪੂਛਲੇ ਪੂਛ ਕਰ ਲੂਗੀ ਬਾਹਰ ਕੱਢ ਦੂਗੀ ਅੱਗੇ ਆਊਗੀ ਅਗਨ ਧਰਤੀ ਅੰਡੀ ਧਰਤੀ ਆਊਗੀ ਜੇ ਤੂੰ ਬੇਤ ਨਦੀ ਪਾਰ ਹੋ ਗਿਆ ਨਾ ਛੰਡੀ ਧਰਤੀ ਹੋ ਛੰਡੀ ਧਰਤੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਤੂੰ ਕੋਈ ਪੁੰਨ ਕੀਤਾ ਨਾ ਤੈਨੂੰ ਉਹ ਪੁੰਨ ਮਤਲਬ ਉਹ ਧਰਤੀ ਤੇ ਮਿਲਣਾ ਹੈ ਛੰਡੀ ਤੇ ਉੱਥੇ ਰਾਖਸ਼ਾਂ ਦਾ ਫੋਨ ਨਹੀਂ ਪੈਂਦਾ ਅੱਛਾ ਉੱਥੇ ਤੇਰਾ ਜਿੰਨਾ ਤੂੰ ਪੁੰਨਦਾਨ ਕੀਤਾ ਤੈਨੂੰ ਉੱਥੇ ਮਿਲ ਜੂਗਾ ਫਿਰ ਤੂੰ ਚੱਲੇਗਾ ਆਜਾ ਹੁਣ ਪਾਪਾ ਵਾਲੇ ਪਾਸੇ ਉਸ ਤੋਂ ਕਿ ਆਊਗੀ ਅਗਨ ਧਰਤੀ ਦੋ ਪ੍ਰਕਾਰ ਦੀਆਂ ਧਰਤੀਆਂ ਹੋਈਆਂ ਹਨ ਅਗਨ ਧਰਤੀ ਆਊਗੀ ਉੱਥੇ ਤੇਰਾ ਵਪਾਰ ਨਹੀਂ ਹੋਇਆ ਜਾਣਾ ਕਿਉਂਕਿ ਉੱਥੇ ਅੱਗ ਬੜੀ ਹੋਊਗੀ ਤੇ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ ਲਾਣਾ ਲਾਣਾ ਕਰੀ ਜਾਏਗਾ ਉਹ ਕਰਨੀ ਕਿ ਕਿਉਂ ਏ ਹੁਣ ਜੇ ਤੂੰ ਰੱਬ ਦਾ ਨਾਮ ਲੈਣਾ ਹੈ ਉਦੋਂ ਕਿੱਥੇ ਗਿਆ ਸਾ ਰੱਬ ਦਾ ਨਾਮ ਉਹ ਲੈਣ ਨਹੀਂ ਦਿੰਦੇ ਮਾਰਦੇ ਸਿੱਧਾ ਲੈ ਕੇ ਫੇਰ ਜਾ ਕੇ ਫਿਰ ਉਹਨੂੰ ਕੋਈ ਜਾਣ ਸਰ ਬਾਡੀ ਨਹੀਂ ਮਿਲਦੀ ਬੰਦੇ ਦੀ ਵਿਚਾਰ ਸਰ ਬਾਡੀ ਮਿਲ ਜਾਂਦੀ ਹੈ ਨਹੀਂ ਉਹ ਉੱਥੇ ਉਹ ਜਮਾ ਰੱਖਦਾ ਹੈ ਉਦੇ ਸੂਲਾਂ ਦੇ ਸਾਹ ਨਾਲ ਉਹ ਜੀ ਬਾਡੀ ਦਿੰਦਾ ਜੋ ਜੋਨੇ ਕੰਮ ਕੀਤੇ ਹੋਏ ਕਰ ਗਿਆ